ਇੰਨੀ ਪੁਲਿਸ ਕਦੇ ਚਿੱਟਾ ਫੜਨ ਵਾਲੇ ਕੋਲੇ ਗਈ ਹੈ? ਮੇਰੇ ਕੋਲੇ ਤਾਂ ਆ ਸਕਦੀ ਹੈ। ਇੰਨੀ ਪੁਲਿਸ ਨੇ ਕਦੇ ਜਾ ਕੇ ਇਹ ਦੇਖਿਆ ਵੀ ਰਿਸ਼ਵਤ ਕਿੰਨੀ ਚੱਲ ਪਈ ਕਚਹਿਰੀਆਂ ਤਹਿਸੀਲਾਂ ਦੇ ਵਿੱਚ? ਉੱਥੇ ਇੰਨੀ ਪੁਲਿਸ ਭੇਜੀ ਹੈ ਤੁਸੀਂ। ਇੱਕ ਮੇਰੇ ਵਰਗੇ ਮਾਤੜ ਬੰਦੇ ਨੂੰ ਫੜਨ ਦੇ ਲਈ ਤੁਸੀਂ ਇੰਨੀ ਪੁਲਿਸ ਲਾਤੀ ਮੇਰੇ ਤੇ। ਮੈਂ ਚਲਾ ਵੀ ਜਾਂਦਾ, ਕੀ ਹੋ ਜਾਂਦਾ, ਕਿੱਡੀ ਕੁ ਗੱਲ ਹੋ ਜਾਂਦੀ। ਮੈਂ ਪੁੱਛਿਆ, ਮੈਂ ਕਸੂਰ ਤਾਂ ਦੱਸੋ ਵੀ ਮੇਰੇ ਜਾਣ ਨਾਲ ਕੀ ਹੋ ਜੂ, ਜਾਂ ਅਸੀਂ ਉੱਥੇ ਕੋਈ ਦੰਗਾ ਫਸਾਦ ਨਹੀਂ ਕਰਨਾ, ਫਿਰ ਮੈਨੂੰ ਕਿਉਂ ਰੋਕਿਆ ਜਾ ਰਿਹਾ? ਉਹ ਕਹਿੰਦੇ ਨਹੀਂ ਜੀ, ਸਾਨੂੰ ਉੱਪਰੋਂ ਹੁਕਮ ਹੈ, ਤੁਹਾਨੂੰ ਜਾਣ ਨਹੀਂ ਦੇਣਾ। ਮੈਂ ਇਹ ਗੱਲਾਂ ਪੰਜ ਚਾਰ ਵਾਰੀ ਐਸਪੀ ਸਾਹਿਬ ਨੂੰ, ਮੈਂ ਸਭ ਦੱਸੋ ਤਾਂ ਸਹੀ ਵੀ ਕੀ ਕਾਰਨ ਕੀ ਹੈ, ਕਸੂਰ ਕੀ ਹੈ। ਕਹਿੰਦੇ ਨਹੀਂ ਜੀ, ਉੱਪਰੋਂ ਹੁਕਮ ਹੈ। ਇੰਨੀ ਗੱਲ ਕਹੀ ਉਹਨਾਂ ਨੇ। ਤੇ ਬੈਠੇ ਆ ਹੁਣ ਵੀ ਤੁਹਾਡੇ ਸਾਹਮਣੇ ਬੈਠੇ ਆ ਬਾਹਰ, ਤੇ ਕਹਿੰਦੇ ਨਹੀਂ ਜਾਣਾ। ਮੈਨੂੰ ਸਮਝ ਨਹੀਂ ਆ ਰਹੀ ਉਹਨਾਂ ਨੂੰ ਕੀ ਕੌਣ ਸਲਾਹਾਂ ਦੇ ਰਿਹਾ, ਜਦੋਂ ਪਤਾ ਵੀ ਇੰਨੀ ਆਪਣੀ ਜਿਹੜੀ ਬਦਖੋਈ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਫਿਰ ਉਹ ਕਿਉਂ ਪਿੱਛੇ ਨਹੀਂ ਹਟ ਰਿਹਾ ਜਾਂ ਕਿਉਂ ਬਾਰ-ਬਾਰ ਇਦਾਂ ਦੇ ਕਦਮ ਚੁੱਕ ਰਹੇ ਨੇ? ਇਹ ਮੇਰੀ ਸਮਝ ਤੋਂ ਪਰੇ ਹੈ। ਤੁਸੀਂ ਅਣ ਐਲਾਨੀ ਐਮਰਜੈਂਸੀ ਲਾ ਰਹੇ ਹੋ, 1975 ਦੇ ਵਿੱਚ ਲੱਗੀ ਸੀ ਲਾਸਟ ਵਾਰ, ਉਹ ਹਾਲਾਤ ਬਣਾਉਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਪੁਲਿਸ ਸੂਬਾ ਪੁਲਿਸ ਰਾਜ ਕਰਨਾ ਚਾਹੁੰਦੇ ਹੋ, ਜਿੱਦਾਂ 90 ਦੇ ਦਹਾਕੇ 'ਚ ਸਾਡੇ ਨੌਜਵਾਨਾਂ ਦੀਆਂ ਜਿਹੜੀਆਂ ਜੋ ਹਸ਼ਰ ਹੋਇਆ, ਤੁਸੀਂ ਉਹ ਕਰਨਾ ਚਾਹੁੰਦੇ ਹੋ?
PRIME UDAY ਤੁਹਾਡਾ ਸਵਾਗਤ ਹੈ ਜੀ, ਮੈਂ ਜਸਵਿੰਦਰ ਸਿੰਘ ਡਾਂਗੀਆਂ। ਦੋਸਤੋ, ਜਿਸ ਤਰ੍ਹਾਂ ਅਸੀਂ ਲਗਾਤਾਰ ਨਿਊਜ਼ਾਂ ਵਿੱਚ ਸੁਣਦੇ ਆ ਰਹੇ ਹਾਂ ਕਿ ਭਾਨਾ ਸਿੱਧੂ ਜੋ ਪੁਲਿਸ ਦੀ ਹਿਰਾਸਤ ਵਿੱਚ ਹੈ, ਉਸ ਨੂੰ ਲੈ ਕੇ ਅੱਜ ਕਾਲ ਦਿੱਤੀ ਗਈ ਸੀ 3 ਤਰੀਕ ਨੂੰ ਕਿ ਸੰਗਰੂਰ ਵਿਖੇ ਉਹਨਾਂ ਦੇ ਹੱਕ ਵਿੱਚ ਇਕੱਠ ਕੀਤਾ ਜਾਵੇਗਾ। ਸੋ ਉਸ ਨੂੰ ਲੈ ਕੇ ਪੁਲਿਸ ਵੱਲੋਂ ਚੌਕਸੀ ਵਰਤੀ ਜਾ ਰਹੀ ਆ। ਪੁਲਿਸ ਵੱਲੋਂ ਵੀ ਜੋ ਉਹਨਾਂ ਦੇ ਸਮਰਥਕ ਨੇ ਉਹਨਾਂ ਨੂੰ ਘਰਾਂ ਵਿੱਚ ਹੀ ਨਜ਼ਰਬੰਦ ਕੀਤਾ ਜਾ ਰਿਹਾ ਵਾ। ਸੋ ਅਸੀਂ ਖੜ੍ਹੇ ਹਾਂ ਸੁੱਖ ਜਗਰਾਂਓ ਦੇ ਘਰ, ਤੁਹਾਨੂੰ ਦਿਖਾ ਰਹੇ ਹਾਂ ਕਿ ਪੁਲਿਸ ਵੀ ਇੱਥੇ ਖੜ੍ਹੀ ਆ ਕਿ ਸੁੱਖ ਜਗਰਾਂਓ ਨੂੰ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ। ਤੇ ਆਪਾਂ ਅੰਦਰ ਚੱਲਦੇ ਹਾਂ, ਜੋ ਸਾਡੇ ਨਾਲ ਹੈ ਸੁੱਖ ਜਗਰਾਂਓ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਵੀ ਅੱਜ ਦਾ ਜੋ ਪੂਰਾ ਮਾਮਲਾ ਹੈ ਕੀ ਹੈ ਜੀ, ਜੋ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ ਵਾ, ਵੀ ਇਹ ਕਿੰਨਾ ਕੁ ਸਹੀ ਹੈ, ਵੀ ਜਿਸ ਤਰ੍ਹਾਂ ਉਹ ਲਗਾਤਾਰ ਆਵਾਜ਼ ਉਠਾਉਂਦੇ ਆ ਰਹੇ ਨੇ ਗਰੀਬਾਂ ਦੇ ਹੱਕ ਦੇ ਵਿੱਚ ਵੀ ਤੇ ਜਿੱਥੇ ਵੀ ਉਹ ਸਮਾਜ ਸੇਵਾ ਵੀ ਕਰਦੇ ਆ ਰਹੇ ਨੇ। ਸੋ ਅੱਜ ਉਹਨਾਂ ਨੂੰ ਇੱਥੇ ਰੋਕ ਕੇ ਰੱਖਿਆ ਗਿਆ ਜਗਰਾਂਓ ਪੁਲਿਸ ਵੱਲੋਂ, ਵੀ ਉਹਨਾਂ ਦਾ ਕੀ ਕਹਿਣਾ ਵਾ। ਸਰ ਸਤਿ ਸ਼੍ਰੀ ਅਕਾਲ ਜੀ।
ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਸਰ ਕਿਵੇਂ ਦੇਖਦੇ ਹੋ ਅੱਜ ਤੁਹਾਨੂੰ ਸਵੇਰ ਦਾ ਨਜ਼ਰਬੰਦ ਕੀਤਾ ਹੋਇਆ ਵਾ, ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ, ਜੋ ਸੰਗਰੂਰ ਵਿੱਚ ਇਕੱਠ ਸੀ ਉੱਥੇ ਤੁਸੀਂ ਪਹੁੰਚਣਾ ਸੀ ਕਿਸ ਤਰ੍ਹਾਂ ਲੱਗ ਰਿਹਾ?
ਜੀ, ਦੇਖੋ, ਬਹੁਤ ਇਹ ਇੱਕ ਸਰਕਾਰ ਦੀ ਮਾੜੀ ਜਿਹੜੀ ਚਾਲ ਹੈ, ਮਾੜੀ ਕਾਰਜਕਾਰੀ ਆ। ਅਸੀਂ ਕਿਸੇ ਨੂੰ ਉੱਥੇ ਕੋਈ ਦੰਗਾ ਫਸਾਦ ਤਾਂ ਕਰਨ ਜਾ ਨਹੀਂ ਰਹੇ ਸੀ, ਕਿਸੇ ਨੂੰ ਗਲਤ ਠਹਿਰਾਉਣ ਤਾਂ ਜਾ ਹੀ ਨਹੀਂ ਰਹੇ ਸੀ। ਇੱਕ ਨੌਜਵਾਨ ਭਾਨਾ ਸਿੰਘ ਸਿੱਧੂ, ਉਹ 'ਤੇ ਗਲਤ ਜਿਹੜਾ ਪਰਚਾ ਹੋਇਆ, ਚਾਰ ਪਰਚੇ ਇੱਕ ਤੋਂ ਬਾਅਦ ਇੱਕ ਹੋਣੇ, ਸੱਚ ਦਾ ਕਿਤੇ ਨਾ ਕਿਤੇ ਕਤਲ ਹੋਇਆ। ਭਾਨੇ ਸਿੰਘ ਦੀ ਜਗ੍ਹਾ ਕੋਈ ਹੋਰ ਵੀ ਹੁੰਦਾ ਤਾਂ ਵੀ ਜਿਹੜਾ ਧੱਕਾ ਹੈ ਸਰਾਸਰ ਗਲਤ ਹੈ। ਸੋ ਉਸ ਧੱਕੇ ਦੇ ਵਿਰੁੱਧ ਇੱਕ ਵੱਡਾ ਧਰਨਾ ਪਹਿਲਾਂ ਲੱਗਿਆ ਸੀ, ਜਿਹੜਾ ਕੋਟਦੋਨੇ ਭਾਂਡੇ ਦੇ ਜੱਦੀ ਪਿੰਡ ਲੱਗਿਆ ਸੀ, ਉੱਥੋਂ ਬਾਅਦ ਅੱਜ ਸਰਕਾਰ ਨੂੰ ਇਹ ਸੀ ਵੀ ਉੱਦਾਂ ਬਹੁਤ ਜ਼ਿਆਦਾ ਇਕੱਠ ਹੋ ਗਿਆ, ਅੱਜ 4 ਗੁਣਾ ਇਕੱਠ ਹੋਊਗਾ। ਇਸ ਲਈ ਸਰਕਾਰ ਨੇ ਕੋਝੀਆਂ ਚਾਲਾਂ ਚੱਲ ਕੇ ਤਕਰੀਬਨ ਸਾਰੇ ਕਿਸਾਨ ਆਗੂ ਅਤੇ ਹੋਰ ਵੀ ਕਈ ਜਿਹੜੇ ਬੁਲਾਰੇ ਨੇ, ਸਮਾਜਿਕ ਕਾਰਕੁਨ ਨੇ, ਉਹ ਘਰਾਂ ਦੇ ਵਿੱਚ ਬੰਦ ਕਰ ਦਿੱਤੇ ਨੇ।
ਸਰ, ਤੁਹਾਨੂੰ ਅੱਜ ਤੁਸੀਂ ਖੁਦ ਆਪਣੀ ਵੀਡੀਓ ਜੋ ਵਾਇਰਲ ਕੀਤੀ, ਉਹਦੇ ਵਿੱਚ ਬੋਲ ਰਹੇ ਸੀ ਕਿ ਤੁਹਾਨੂੰ ਆਪਣੇ ਅਫਸਰਾਂ ਨੇ ਵੀ ਬੁਲਾਇਆ ਜਗਰਾਂਓ ਪੁਲਿਸ ਵਿੱਚ, ਤੇ ਉਹਨਾਂ ਨਾਲ ਤੁਹਾਡੀ ਕੀ ਡਿਸਕਸ ਹੋਈ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਤਾਂ ਜਨਰਲੀ ਮੇਰੇ ਤੋਂ ਪੁੱਛਿਆ ਵੀ ਸੁਖਜੀਤ ਤੁਹਾਡਾ ਪਲਾਨ ਕੀ ਹੈ? ਮੈਂ ਕਿਹਾ ਜੀ ਜਾਣਾ। ਕਹਿੰਦੇ ਕੋਈ ਨਹੀਂ, ਤੁਸੀਂ ਜਾਓ, ਕੋਈ ਦਿੱਕਤ ਨਹੀਂ ਹੈ। ਅਤੇ ਵੀ ਕਿੱਦਾਂ ਉੱਥੇ ਕਿੰਨਾ ਇਕੱਠ ਸੀ? ਮੈਂ ਜੀ ਇਕੱਠ ਤਾਂ ਤੁਹਾਨੂੰ CID ਨੇ ਪਲ ਪਲ ਦੀ ਰਿਪੋਰਟ ਦਿੰਦੀ ਹੋਈ ਹੈ, ਹੈ ਨਾ, ਅਫਸਰ ਐਡੇ ਅਫਸਰ ਨੇ, ਉਹਨਾਂ ਨੂੰ ਪਤਾ ਹੀ ਹੁੰਦਾ ਸਾਰਾ ਕੁਛ। ਅਤੇ ਵੀ ਕੋਈ ਨਹੀਂ, ਤੁਹਾਨੂੰ ਸਾਰਾ ਕੁਛ। ਕਹਿੰਦੇ ਕਿੰਨੇ ਵਜੇ ਜਾਣਾ? ਮੈਂ ਕਿਹਾ ਜੀ ਦੇਖਾਂਗੇ ਵੀ ਸਵੇਰੇ ਸਾਡਾ ਟਾਈਮ ਜੋ ਹੋਊਗਾ। ਅਤੇ ਉਹ ਜਿਵੇਂ ਜਨਰਲੀ ਗੱਲ ਕੀਤੀ ਸੀ, ਕਹਿੰਦੇ ਚਲੋ ਵੀ ਠੀਕ ਹੈ, ਉੱਥੇ ਕੁਛ ਇੱਦਾਂ ਦਾ ਹੋ ਸਕਦਾ। ਮੈਂ ਕਿਹਾ ਨਹੀਂ ਜੀ, ਉਹ ਸ਼ਾਂਤਮਈ ਬਿਲਕੁਲ ਪ੍ਰਦਰਸ਼ਨ ਹੈ, 32 ਕਿਸਾਨ ਜਥੇਬੰਦੀਆਂ ਦਾ ਸਮਰਥਨ ਹੈ ਅਤੇ ਬਿਲਕੁਲ ਸ਼ਾਂਤਮਈ ਧਰਨਾ ਹੈ, ਉੱਥੇ ਕੋਈ ਇੱਦਾਂ ਦੀ ਕੋਈ ਹੁੱਲੜਬਾਜ਼ੀ ਜਾਂ ਕੋਈ ਇੱਦਾਂ ਦੀ ਗੱਲ ਬਿਲਕੁਲ ਨਹੀਂ। ਅਤੇ ਬਸ ਇੰਨੀ ਗੱਲ ਹੋਈ, ਮੈਨੂੰ ਕਹਿੰਦੇ ਠੀਕ ਹੈ ਤੁਸੀਂ
ਕੋਈ ਦਬਾਅ ਨਹੀਂ ਪਾਇਆ, ਕੋਈ ਅਰੈਸਟ ਕਰਨ ਦੀ ਗੱਲ?
ਨਾ ਨਾ, ਮੈਨੂੰ ਕੋਈ ਉਹਨਾਂ ਨੇ ਅਰੈਸਟ ਦੀ, ਬੜੇ ਪਿਆਰ ਨਾਲ ਗੱਲ ਕੀਤੀ, ਇਹ 'ਚ ਕੋਈ ਗਲਤ ਗੱਲ ਆਪਾਂ ਨਹੀਂ ਕਹਿਣੀ ਗੀ। ਜੋ ਉਹਨਾਂ ਨੇ ਮੈਨੂੰ ਕਿਹਾ ਬਸ ਪੁੱਛਿਆ, ਕਹਿੰਦੇ ਠੀਕ ਹੈ ਜੀ ਤੁਸੀਂ ਜਾ ਸਕਦੇ ਹੋ। ਮੈਂ ਕਿਹਾ ਠੀਕ ਹੈ ਜੀ। ਕੋਈ ਅਰੈਸਟ ਦੀ ਗੱਲ ਨਹੀਂ ਕਹੀ, ਕੋਈ ਮੈਨੂੰ ਐਂ ਨਹੀਂ ਕਿਹਾ ਵੀ ਬਹਿ ਜਾਓ ਇੱਥੇ ਭਾਈ ਹੈ ਨਾ, ਤੁਹਾਨੂੰ ਹਵਾਲਾਤ 'ਚ ਜਾਂ ਇੱਥੇ ਬਿਠਾਉਂਦੇ ਹਾਂ, ਨਹੀਂ, 1% ਨਹੀਂ ਮੈਨੂੰ ਕਿਸੇ ਨੇ ਕਿਹਾ। ਅਤੇ ਬਸ ਉਸ ਤੋਂ ਬਾਅਦ ਅੱਜ ਆ ਤੁਸੀਂ ਦੇਖ ਹੀ ਰਹੇ ਹੋ ਜੋ ਹੋ ਰਿਹਾ।
ਕਿੰਨੇ ਕੁ ਵਜੇ ਤੁਹਾਨੂੰ ਲੱਗਾ ਵੀ ਪੁਲਿਸ ਤੁਹਾਡੇ ਦਰਾਂ ਮੂਹਰੇ ਆ ਗਈ ਹੈ? ਤੁਹਾਨੂੰ ਕਦੋਂ ਪਤਾ ਲੱਗਿਆ, ਬਾਹਰ ਨਿਕਲ ਲੱਗਾ ਜਾਂ ਤੁਹਾਨੂੰ ਰਾਤ ਹੀ ਪਤਾ ਲੱਗਿਆ ਜੀ, ਜਾਂ ਕਿੰਨੇ ਕੁ ਵਜੇ ਪੁਲਿਸ ਦਾ ਤੁਹਾਨੂੰ ਪਤਾ ਲੱਗਿਆ?
ਨਹੀਂ ਬਾਈ, ਮੈਨੂੰ ਰਾਤ ਨਹੀਂ, ਮੈਨੂੰ 7 ਕੁ ਵਜੇ ਮੈਨੂੰ ਫੋਨ ਆ ਗਿਆ ਸੀ ਸਾਹਮਣਿਓਂ। ਅਤੇ ਜਿੰਨੇ ਮੁੰਡੇ ਫਿਰ ਜਦੋਂ ਆਏ ਨਾਲ ਦੇ, ਫਿਰ ਇਹਨਾਂ ਨੇ ਕਿਹਾ ਬਾਹਰ ਬਾਈ ਪੁਲਿਸ ਖੜ੍ਹੀ ਆ। ਮੈਂ ਚਲੋ ਵੀ ਇਹਨਾਂ ਦਾ ਕੰਮ ਦੇਖ ਲੈਂਦੇ ਕੀ ਕਹਿੰਦੇ ਆ। ਅਤੇ ਫਿਰ ਮੈਂ ਨਹਾ ਨੂਹ ਕੇ ਜੋ ਤਿਆਰ ਹੋ ਕੇ, ਕਿਉਂਕਿ ਸਾਡਾ ਟਾਈਮ ਸੀਗਾ 9 ਵਜੇ ਦਾ ਸੀ ਇੱਥੋਂ ਨਿਕਲਣਾ ਘਰੋਂ, ਅਤੇ ਵੀ ਮੁੰਡੇ ਸਾਰੇ ਜਿਹੜੇ ਮੇਰੇ ਨਾਲ ਦੇ ਹੁੰਦੇ ਨੇ 5-7, ਉਹ ਤਾਂ ਇੱਥੋਂ ਆ ਜਾਣਗੇ, ਬਾਕੀ ਸਾਡਾ ਸੀਗਾ ਚੌਂਕ ਦਾ ਵੀ ਉੱਥੇ ਸਾਰੇ ਇਕੱਠੇ ਹੋ ਜਿਓ। ਅਤੇ ਉਹ ਜਦ ਨੂੰ 9 ਵਜੇ ਅਸੀਂ 8:30 8:45 ਵਜੇ ਮੈਂ ਤਿਆਰ ਹੋਇਆ ਅਤੇ ਬਸ ਬੂਟ ਬਾਟ ਪਾਉਣ ਵਾਲੇ ਰਹਿੰਦੇ, ਮੈਂ ਵੀ ਗੱਡੀ ਬਾਹਰ ਕੱਢੀਏ। ਜਦ ਨੂੰ ਫਿਰ ਇਹ ਖੜ੍ਹੇ ਸੀ ਮੁਲਾਜ਼ਮ, ਮੈਂ ਕਿਹਾ ਹਾਂਜੀ ਦੱਸੋ ਜੀ। ਕਹਿੰਦੇ ਨਹੀਂ ਜੀ ਸਾਡੇ ਸੀਨੀਅਰ ਅਫਸਰ ਆਉਣਗੇ। ਮੈਂ ਉਹਨਾਂ ਨੂੰ ਕਿਹਾ, ਗੁਜ਼ਾਰਿਸ਼ ਕੀਤੀ, ਮੈਂ ਮੈਨੂੰ ਦੱਸੋ ਤਾਂ ਸਹੀ ਵੀ ਕਿਉਂ ਆਏ ਹੋ? ਕਹਿੰਦੇ ਨਹੀਂ ਅਫਸਰ ਸਾਹਿਬ ਆ ਰਹੇ ਆ। ਬਸ ਇਹਨੇ 5-4 ਮਿੰਟ ਦੇ ਵਿੱਚ ਹੀ SHO ਸਾਹਿਬ ਆ ਗਏ ਗੱਡੀ ਲੈ ਕੇ ਹੋਰ, ਅਤੇ ਕਾਫੀ ਮੁਲਾਜ਼ਮ ਭਾਰੀ ਗਿਣਤੀ ਵਿੱਚ ਆ ਗਏ ਅਤੇ ਬਸ ਉਹ ਜਾਣ ਦਿੱਤਾ। ਕਹਿੰਦੇ ਨਹੀਂ ਅਸੀਂ, ਮੈਂ ਪੁੱਛਿਆ ਮੈਂ ਕਸੂਰ ਤਾਂ ਦੱਸੋ ਵੀ ਮੇਰੇ ਜਾਣ ਨਾਲ ਕੀ ਹੋ ਜੂ, ਜਾਂ ਅਸੀਂ ਉੱਥੇ ਕੋਈ ਦੰਗਾ ਫਸਾਦ ਨਹੀਂ ਕਰਨਾ, ਫਿਰ ਮੈਨੂੰ ਕਿਉਂ ਰੋਕਿਆ ਜਾ ਰਿਹਾ? ਉਹ ਕਹਿੰਦੇ ਨਹੀਂ ਜੀ ਸਾਨੂੰ ਉੱਪਰੋਂ ਹੁਕਮ ਹੈ, ਤੁਹਾਨੂੰ ਜਾਣ ਨਹੀਂ ਦੇਣਾ। ਮੈਂ ਇਹ ਗੱਲਾਂ 5-4 ਵਾਰੀ SHO ਸਾਹਿਬ ਨੂੰ, ਮੈਂ ਸਭ ਦੱਸੋ ਤਾਂ ਸਹੀ ਵੀ ਕੀ ਕਾਰਨ ਕੀ ਹੈ, ਕਸੂਰ ਕੀ ਹੈ? ਕਹਿੰਦੇ ਨਹੀਂ ਜੀ ਉੱਪਰੋਂ ਹੁਕਮ ਹੈ। ਬਸ ਇੰਨੀ ਗੱਲ ਕਹਿ ਕੇ ਉਹਨਾਂ ਨੇ ਅਤੇ ਬੈਠੇ ਆ, ਹੁਣ ਵੀ ਆ ਤੁਹਾਡੇ ਸਾਹਮਣੇ ਬੈਠੇ ਆ ਬਾਹਰ, ਅਤੇ ਕਹਿੰਦੇ ਨਹੀਂ ਜਾਣਾ ਜੀ।
ਜਿਸ ਤਰ੍ਹਾਂ ਆਮ ਆਦਮੀ ਜੋ ਸੱਤਾ ਆਉਣ ਤੋਂ ਪਹਿਲਾਂ ਬਦਲਾਅ ਦਾ ਨਾਅਰਾ ਲਾਉਂਦੀ ਸੀ, ਨੌਜਵਾਨਾਂ ਦੇ ਹੱਕ ਦੀ ਵੀ ਗੱਲ ਕਰਦੀ ਸੀਗੀ, ਤੁਹਾਨੂੰ ਕਿਵੇਂ ਲੱਗਦਾ ਵੀ ਬਦਲਾਅ ਕਿਸ ਤਰ੍ਹਾਂ ਦਾ ਬਦਲਾਅ ਆਇਆ ਵਾ ਤੇ ਉਹ ਨੌਜਵਾਨ ਖੁਸ਼ ਨੇ?
ਜੀ ਦੇਖੋ ਜੀ, ਅਸੀਂ ਵੀ ਇਸ ਹੱਕ 'ਚ ਸੀਗੇ ਵੀ ਹਾਂ ਬਦਲਾਵ ਆਵੇ, ਤੇ ਕਿਉਂਕਿ ਪਿਛਲੇ 70 ਸਾਲਾਂ ਤੋਂ ਜਿਨ੍ਹਾਂ ਨੇ ਦੇਸ਼ ਨੂੰ ਲੁੱਟਿਆ ਤੇ ਕੁੱਟਿਆ, ਉਹਨਾਂ ਨੂੰ ਬਦਲ ਕੇ ਕੋਈ ਅਜਿਹੇ ਬੰਦੇ ਮੂਹਰੇ ਆਉਣ ਜਿਹੜੇ ਕਿ ਬਿਲਕੁਲ ਸਾਫ਼ ਅਤੇ ਸੁਥਰੇ ਹੋਣ, ਕਿਉਂਕਿ ਇੱਕ ਵਾਰ ਸੋਸ਼ਲ ਮੀਡੀਆ 'ਤੇ ਪ੍ਰਚਾਰ ਏਡਾ ਵੱਡਾ ਹੋ ਗਿਆ ਵੀ ਨਹੀਂ ਇਹ ਬੰਦੇ ਸਾਰੇ ਜੈਨੂਅਨ ਨੇ, ਸਾਰੇ ਬੰਦੇ ਚੰਗੇ ਨੇ, ਆਮ ਘਰਾਂ ਦੇ ਨੇ, ਪਰ ਇਹ ਨਹੀਂ ਪਤਾ ਸੀ ਵੀ ਇੰਨੀ ਮਾੜੀ ਹਾਲਾਤ ਕਰ ਦੇਣਗੇ ਯਾਰ। ਤੁਸੀਂ ਇਹ ਦੇਖੋ, ਇੰਨੀ ਪੁਲਿਸ ਕਦੇ ਚਿੱਟਾ ਫੜਨ ਵਾਲੇ ਕੋਲੇ ਗਈ ਹੈ? ਮੇਰੇ ਕੋਲੇ ਤਾਂ ਆ ਸਕਦੀ ਹੈ। ਇੰਨੀ ਪੁਲਿਸ ਨੇ ਕਦੇ ਜਾ ਕੇ ਇਹ ਦੇਖਿਆ ਵੀ ਰਿਸ਼ਵਤ ਕਿੰਨੀ ਚੱਲ ਪਈ ਕਚਹਿਰੀਆਂ ਤਹਿਸੀਲਾਂ ਦੇ ਵਿੱਚ? ਉੱਥੇ ਇੰਨੀ ਪੁਲਿਸ ਭੇਜੀ ਆ ਤੁਸੀਂ। ਇੱਕ ਮੇਰੇ ਵਰਗੇ ਮਾਤੜ ਬੰਦੇ ਨੂੰ ਫੜਨ ਦੇ ਲਈ ਤੁਸੀਂ ਇੰਨੀ ਪੁਲਿਸ ਲਾਤੀ ਮੇਰੇ ਤੇ, ਮੈਂ ਚਲਾ ਵੀ ਜਾਂਦਾ, ਕੀ ਹੋ ਜਾਂਦਾ, ਕਿੱਡੀ ਕੁ ਗੱਲ ਹੋ ਜਾਂਦੀ। ਮੈਨੂੰ ਇਹ ਸਮਝੋਂ ਬਾਹਰ ਗੱਲ ਹੈ ਵੀ ਕਿਉਂ ਇਹ ਹਾਸੋਹੀਣੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਕਿੱਦਾਂ ਦੇ ਬਿਆਨ ਮੁੱਖ ਮੰਤਰੀ ਦੁਆਰਾ ਆ ਰਹੇ ਨੇ। ਤੁਸੀਂ ਦੇਖੋ, ਸਿਮਰਨਜੀਤ ਸਿੰਘ ਮਾਨ ਹੋਰੀ ਘਰੇ ਅਰੈਸਟ ਕੀਤੇ ਹੋਏ ਨੇ, ਅੱਜ ਚਰਨਜੀਤ ਚੰਨੀ ਹੋਰੀ ਕਰ ਲਏ, ਇਹਨਾਂ ਤੋਂ ਇਲਾਵਾ ਹੋਰ ਕਿੰਨੇ ਕਿਸਾਨ ਆਗੂ, ਰੁਲਦੂ ਸਿੰਘ ਮਾਨਸਾ ਹੋਰੀ ਹੋ ਗਏ, ਹੈ ਨਾ, ਹੋਰ ਵੱਡੇ ਵੱਡੇ ਆਗੂ ਸਾਰੇ ਗ੍ਰਿਫਤਾਰ ਕਰ ਲਏ। ਤੇ ਕਿਤੇ ਵੀ ਇਹ ਚੀਜ਼ ਆ ਵੀ ਬਸ ਹਾਂ ਭਾਈ ਕਿਤੇ ਧਰਨਾ ਨਾ ਲੱਗ ਜੇ। ਜਿਹੋ ਜਿਹਾ ਅਸੀਂ ਫਸਲ ਬੀਜਾਂਗੇ ਉਹੋ ਜਿਹੀ ਵੱਢਣੀ ਹੈ। ਜੇ ਤੁਸੀਂ ਸਹੀ ਕੀਤਾ ਹੁੰਦਾ, ਭਾਨੇ ਤੇ ਨਜਾਇਜ਼ ਨਾ ਕੀਤੀ ਹੁੰਦੀ ਚਾਰ ਪਰਚੇ, ਤਾਂ ਸ਼ਾਇਦ ਅੱਜ ਤੁਹਾਨੂੰ ਇਹ ਦਿਨ ਨਾ ਦੇਖਣੇ ਪੈਂਦੇ।
ਲਗਾਤਾਰ ਮੁੱਖ ਮੰਤਰੀ ਖੁਦ ਬੋਲਦੇ ਹੁੰਦੇ ਸੀ ਕਿ ਵੀ ਪ੍ਰੋਟੈਸਟ ਕਰਨਾ ਹੱਕ ਹੈ, ਲੋਕਾਂ ਦਾ ਹੱਕ, ਉਹ ਪ੍ਰੋਟੈਸਟ ਕਿਉਂ ਨਹੀਂ ਕਰਨਗੇ ਜਦੋਂ ਸੱਤਾ ਦੇ ਵਿੱਚ ਨਹੀਂ ਸੀ? ਪਰ ਅੱਜ ਪ੍ਰੋਟੈਸਟ ਜੋ ਤੁਸੀਂ ਕਰ ਰਹੇ ਹੋ ਤਾਂ ਤੁਹਾਡੇ ਉੱਤੇ ਪਾਬੰਦੀ ਲਾਈ ਹੈ।
ਬਿਲਕੁਲ ਬਿਲਕੁਲ ਉਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਕਹਿੰਦਾ ਵੀ ਵਾਹ ਯਾਰ ਤੁਸੀਂ ਬੋਲਦੇ ਹੋ, ਨਜ਼ਾਰਾ ਬੰਨ੍ਹ ਦਿੰਦੇ ਹੋ, ਐਂ ਬੋਲਿਆ ਕਰੋ, ਐਂ ਕੰਨਾਂ ਚੋਂ ਕੀੜੇ ਕੱਢਿਆ ਕਰੀਏ, ਆਹ ਠੀਕ ਆ, ਇਹਨਾਂ ਨੇ ਪੰਜਾਬ ਲੁੱਟਿਆ, ਕਿੰਨੇ ਕਿੰਨੇ ਕਮੈਂਟ ਕਰਦਾ ਰਿਹਾ ਇਹ। ਖਾਸ ਤੌਰ ਤੇ ਜਿਹੜੀਆਂ ਰਾਜਨੀਤਿਕ ਪਾਰਟੀਆਂ ਸੀ ਉਹਨਾਂ ਦੇ ਪਰਿਵਾਰਾਂ ਤੇ ਆਪ ਭਗਵੰਤ ਸਿੰਘ ਮਾਨ ਉਹਨਾਂ ਨੇ ਘੱਟ ਕੀਤੇ ਆ। ਤੇ ਜੇ ਆਲੋਚਨਾ ਜਿਹੜੇ ਸ਼ਾਸਕ ਨੂੰ ਆਲੋਚਨਾ ਜਿਹੜੀ ਸਹਿਣੀ ਸਿੱਖਣੀ ਚਾਹੀਦੀ ਹੈ, ਜਿਹਨੂੰ ਨਹੀਂ ਆਉਂਦੀ ਉਹ ਵਧੀਆ ਸ਼ਾਸਕ ਨਹੀਂ ਹੋ ਸਕਦਾ। ਆਲੋਚਨਾ ਵੀ ਕੀ, ਕੋਈ ਉਹਨਾਂ ਨੂੰ ਨੁਕਸ ਹੀ ਦਿਖਾ ਰਿਹਾ ਵੀ ਆਹ ਚੀਜ਼ ਯਾਰ ਚਿੱਟਾ ਬੰਦ ਕਰੋ, ਕਿਉਂ ਨਹੀਂ ਕਰ ਰਹੇ, ਨਸ਼ਾ ਸ਼ਰੇਆਮ ਵਿਕ ਰਿਹਾ, ਕਿਉਂ ਨਹੀਂ ਕਰ ਰਹੇ, ਪਰ ਉਸ ਪਾਸੇ ਧਿਆਨ ਨਹੀਂ ਜਾਂਦਾ। ਆਹ ਤੁਸੀਂ ਦੇਖ ਲਓ ਵੀ ਸੋਸ਼ਲ ਮੀਡੀਆ ਤੇ ਕਰਕੇ ਸਾਰਿਆਂ ਨੂੰ ਫੜ ਕੇ ਹੁਣ ਅੰਦਰ ਬਿਠਾਤਾ, ਅੰਦਰ ਦੇਤਾ।
ਮੈਂ ਬਿਆਨ ਸੁਣਦਾ ਸੀ ਭਗਵੰਤ ਮਾਨ ਸਰ ਦਾ, ਉਹ ਕਹਿ ਰਹੇ ਸੀਗੇ ਵੀ ਮੈਂ ਟਰੈਵਲ ਏਜੰਟਾਂ ਦੇ ਵੀ ਬਰਖਲਾਫ ਆ, ਵੀ ਮੈਂ ਜਲੰਧਰ ਦੇਖਿਆ ਵੀ ਲਗਾਤਾਰ ਵੀ ਜਿਹੜੇ ਬੱਸ ਅੱਡੇ ਆ ਉਹਨਾਂ ਦੇ ਉੱਤੇ ਬੋਰਡ ਲੱਗੇ ਹੋਏ ਨੇ, ਕੈਨੇਡਾ ਜਾਓ, ਅਮਰੀਕਾ ਜਾਓ ਜਾਂ ਹੋਰ ਨਿਊਜ਼ੀਲੈਂਡ ਜਾਓ, ਕਈ ਤਰ੍ਹਾਂ ਦੇ ਬੋਰਡ ਲੱਗੇ ਨੇ। ਕਹਿੰਦਾ ਵੀ ਮੈਂ ਉਹਨਾਂ ਨੂੰ ਮਜ਼ਾਕ ਕਰਕੇ ਕਹਿ ਰਹੀ ਸੀ ਵੀ ਮੈਂ ਸੋਚਿਆ ਵੀ ਸਿੱਧੀਆਂ ਬੱਸਾਂ ਕੀ ਕੈਨੇਡਾ ਜਾ ਰਹੀਆਂ ਨੇ, ਵੀ ਮੈਂ ਇਹਨਾਂ ਦੇ ਬਰਖਲਾਫ ਵੀ ਇਹ ਕੋਈ ਕਿਉਂ ਨਹੀਂ ਬੋਲਦਾ ਵੀ ਪੰਜਾਬ ਹੀ ਰਹੋ। ਤੁਹਾਨੂੰ ਕੀ ਲੱਗਦਾ ਵੀ ਨੌਜਵਾਨ ਜੇ ਇਸ ਤਰ੍ਹਾਂ ਦਾ ਵਿਵਹਾਰ ਨੌਜਵਾਨ ਪੰਜਾਬ 'ਚ ਰਹਿਣਗੇ?
ਪੰਜਾਬ ਰਹਿਣ ਵਾਲੀਆਂ ਗੱਲਾਂ ਕਰ ਰਹੇ ਨੇ ਇਹ। ਤੁਸੀਂ ਦੇਖੋ ਜਿਹੜੇ ਸਾਡੇ ਵਰਗੇ ਸੋਸ਼ਲ ਮੀਡੀਆ ਤੇ ਬੋਲਦੇ ਨੇ, ਤੁਸੀਂ ਉਹਨਾਂ ਨੂੰ ਦਬਾ ਕੇ ਇਹ ਯੂਥ ਨੂੰ ਇਹ ਕਰਤਾ ਵੀ ਨਾ ਬੋਲਿਓ ਨਾ, ਨਹੀਂ ਆਹ ਦੇਖ ਲਓ ਐਂ ਕਰਾਂਗੇ, ਐਂ ਅਸੀਂ ਡਾਂਗਾ ਮਾਰਾਂਗੇ, ਐਂ ਛਿੱਤਰ ਮਾਰਾਂਗੇ। ਹੁਣ ਉੱਥੇ ਡਾਂਗ ਫਿਰ ਰਹੀ ਆਪਣੇ ਸੰਗਰੂਰ ਦੇ ਨੇੜੇ ਜਿਹੜੇ ਪਹੁੰਚ ਰਹੇ ਨੇ। ਤੁਸੀਂ ਨੌਜਵਾਨੀ ਨੂੰ ਮੈਸੇਜ ਕੀ ਦੇ ਰਹੇ ਹੋ? ਤੁਸੀਂ ਇੱਕ ਵੀ ਏਜੰਟ ਤੇ ਮੈਨੂੰ ਦੱਸ ਦੇਣ, ਭਾਨੇ ਦਾ 1.5 ਕਰੋੜ ਦੇ ਉੱਪਰ ਅਮਾਊਂਟ ਆ ਜਿਹੜੀ ਉਹਨੇ ਵਾਪਸ ਕਰਾਈ ਆ, ਕਿੰਨੇ ਏਜੰਟਾਂ ਤੋਂ ਕਰਾਈ ਆ? ਅਕਸਰ ਉਹ ਏਜੰਟਾਂ ਦਾ ਪਰਚਾ ਹੋ ਸਕਦਾ ਵੀ ਹਾਂ ਹੁਣ ਤੁਸੀਂ ਕਿਉਂ ਮੋੜੇ ਭਾਨੇ ਦੇ ਕਹਿਣ ਤੇ, ਬਈ ਭਾਨਾ ਜੱਜ ਲੱਗਿਆ, ਤੁਸੀਂ ਇਹਦੇ ਕਹਿਣ ਤੇ ਮੋੜੇ, ਇਹਦਾ ਮਤਲਬ ਤੁਸੀਂ ਗਲਤ ਹੋ। ਉਹਨਾਂ ਦੇ ਪਰਚਾ ਨਹੀਂ ਕੀਤਾ, ਉਲਟਾ ਭਾਨੇ ਤੇ ਪਰਚਾ।
ਉਹ ਕਹਿ ਰਹੇ ਕਾਨੂੰਨ ਦੇ ਤਰੀਕੇ ਨਾਲ ਵੀ ਸਾਰੀ
ਕਾਨੂੰਨ ਦੇ ਤਰੀਕੇ ਨਾਲ ਹੀ ਕਰੋ, ਕਾਨੂੰਨਨ ਤਰੀਕੇ ਹੀ ਹੁੰਦਾ। ਕਿਸੇ ਨੂੰ ਆਪਾਂ ਹੁਣ ਅਰੈਸਟ ਕੀਤਾ, ਤੁਸੀਂ ਮੈਨੂੰ ਕਿਹੜੇ ਕਾਨੂੰਨ ਦੇ ਤਰੀਕੇ ਨਾਲ ਕੀਤਾ ਮੈਨੂੰ ਦੱਸੋ। ਹਾਂਜੀ ਬਸ ਨਹੀਂ ਜੀ ਜਾਣ ਨਹੀਂ ਦੇਣਾ, ਇਹ ਕਾਨੂੰਨ ਹੈ ਜੀ।
ਤੁਹਾਨੂੰ ਕਲਾ ਜਿਹੜੇ ਪਰਚੇ ਹੋ ਰਹੇ ਭਾਨਾ ਸਿੱਧੂ ਦੇ ਲਗਾਤਾਰ ਫੇਕ ਨੇ ਜਾਂ ਕੋਈ ਉਹਦੇ ਵਿਰੁੱਧ ਖੜੇ ਕੀਤੇ ਜਾ ਰਹੇ ਨੇ?
ਬਾਈ ਜਿਹਦੇ ਕੋਲੇ 25 ਲੱਖ ਦੀ ਸਕਾਰਪੀਓ ਦੇ ਵਿੱਚ ਉਹ ਇੱਕ ਚੈਨੀ ਲਾਉਣ ਜਾਊਗਾ, ਇਹ ਹਾਸੋਹੀਣੀ ਗੱਲ ਨਹੀਂ ਯਾਰ। ਉਹ 10,000 ਰੁਪਇਆ ਮੰਗੂਗਾ ਜਿਹਨੂੰ YouTube ਤੋਂ 10-20 ਲੱਖ ਆ ਰਿਹਾ ਯਾਰ। ਕਿੱਡੀ ਬੇਹੁਦੀ ਯਾਰ ਗੱਲ ਹੈ ਪਰਚਾ ਕਰਨਾ ਕੋਈ। ਤੁਸੀਂ ਇੱਕ ਪਰਚਾ ਨਹੀਂ, ਕਿਰਦਾਰ ਕੁਸ਼ੀ ਕਰਦੇ ਹੁੰਦੇ ਨੇ। ਸਰਕਾਰਾਂ ਦਾ ਕੰਮ ਹੁੰਦਾ ਵੀ ਇਸ ਬੰਦੇ ਦੀ ਸਾਖ ਨੂੰ ਢਾਹ ਲਾ ਦਿਓ, ਇਹ ਆਪਣੇ ਆਪ ਲੋਕਾਂ 'ਚ ਬਦਨਾਮ ਹੋ ਜਾਵੇ। ਸਾਖ ਨੂੰ ਢਾਹ ਲਾਉਣ ਵਾਲੀ ਗੱਲ ਜਿਹੜੀ ਸਰਕਾਰ ਨੇ ਕੀਤੀ ਹੈ ਭਾਨਾ ਸਿੰਘ ਸਿੱਧੂ ਦੀ।
ਕੀ ਹੁਣ ਨੌਜਵਾਨਾਂ ਦਾ ਜੋ ਮਰਾਲ ਹੈ, ਜੋ ਪਹਿਲਾਂ ਦੀ ਤਰ੍ਹਾਂ ਮਰਾਲ ਸੀਗਾ ਬਈ ਬੱਲੇ ਵੀ ਬਦਲਾਅ ਹੋ ਗਿਆ, ਵੀ ਬਦਲਾਅ ਲਿਆਂਦਾ, ਤੇ ਕੀ ਅੱਜ ਦਾ ਨੌਜਵਾਨ ਕੀ ਸੋਚਦਾ, ਹੁਣ ਕੀ ਸੋਚਦੇ ਤੁਸੀਂ ਵੀ ਨੌਜਵਾਨ?
ਦੇਖੋ ਬਾਈ, ਬੜੀ ਚੀਜ਼ ਪੈ ਰਹੀ ਹੈ, ਹੈ ਨਾ, ਦੁਖੀ ਮਨ ਨਾਲ ਕਹਿਣਾ ਪੈ ਰਿਹਾ। ਜਿਹੜੇ ਸਾਡੇ ਤੋਂ ਛੋਟੇ ਜਿੰਨੇ ਨਾਲ ਹੁੰਦੇ ਨੇ ਮੁੰਡੇ, ਜਿਹੜੇ 18-20 ਸਾਲ ਵਾਲੇ ਟੀਨੇਜਰ ਨੇ, ਉਹਨਾਂ ਦੇ ਇੱਕੋ ਏਮ ਹੈ ਵੀ ਅਸੀਂ ਵਿਦੇਸ਼ ਦੀ ਧਰਤੀ 'ਤੇ ਚੱਲੀਏ, ਕੈਨੇਡਾ ਅਮਰੀਕਾ ਚੱਲੀਏ, ਇੱਥੇ ਕੋਈ ਰਹਿਣ ਨੂੰ ਤਿਆਰ ਨਹੀਂ। ਅਸੀਂ ਰੌਲਾ ਪਾਉਂਦੇ ਹਾਂ ਵੀ ਪੰਜਾਬੀ ਬੋਲੋ, ਇੱਥੇ PCS ਵਰਗੇ ਟੈਸਟ ਕਰਕੇ ਇੱਥੇ ਅਫਸਰ ਲੱਗੋ, ਹੈ ਨਾ। ਉਹ ਕਿਵੇਂ ਸਾਡੀ ਗੱਲ ਮੰਨਣਗੇ? ਉਹ ਕਹਿਣਗੇ ਇਹ ਤਾਂ ਸਾਰੀ ਦੁਨੀਆ ਜਾਣਦੀ ਹੈ, ਸਾਰੇ ਇਹ ਤਾਂ ਪੁਲਿਸ ਵਾਲੇ ਜਾਣਦੇ ਨੇ, ਆਪ ਤਾਂ ਇਹਨੂੰ ਘਰੇ ਬਿਠਾ ਲਿਆ, ਹੈ ਨਾ। ਇਹਦੀ ਅਸੀਂ ਕੀ ਮੰਨ ਕੇ ਕਰੀਏ? ਕੱਲ੍ਹ ਨੂੰ ਇਹਦੇ ਸਾਡੇ ਕਿਸੇ ਨੇ ਮਾਰਿਆ, ਅਸੀਂ ਕੀ ਕਰਾਂਗੇ? ਇਹ ਚੀਜ਼ਾਂ ਕਿਤੇ ਨਾ ਕਿਤੇ ਦੇਖੋ, ਪੇਸ਼ੇ ਦੇ ਤੌਰ 'ਤੇ ਮੈਂ ਜਰਨਲਿਜ਼ਮ ਦੀ ਮੇਰੇ ਕੋਲ ਡਿਗਰੀ ਹੈ, ਮੈਂ ਪੱਤਰਕਾਰਤਾ ਕਰਦਾ, ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਹੋ? ਇਹਦੇ ਨਾਲ ਨਾਲ ਜਿਹੜੇ ਹੋਰ ਸਾਡੇ 2-3 ਸਾਥੀ ਨੇ, ਜਿਨ੍ਹਾਂ ਵਿੱਚੋਂ ਰਤਨ ਹੈ ਮੁੰਡਾ ਧਾਲੀਵਾਲ, ਇੱਕ ਮੁੰਡਾ ਖੱਪੀਆਂ ਵਾਲਾ ਹੈ, ਉਹ ਇਹ ਪੱਤਰਕਾਰ ਵੀ ਫੜੇ ਨੇ ਉੱਥੇ। ਯਾਰ ਤੁਸੀਂ ਬੋਲਣ ਦੀ ਆਜ਼ਾਦੀ ਨੂੰ ਕਿਉਂ ਬੰਦ ਕਰ ਰਹੇ ਹੋ? ਸੰਘੀਆਂ ਨਾ ਕੁੱਟੋ। ਭਗਵੰਤ ਸਿੰਘ ਮਾਨ ਬਾਈ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਮਿੱਟੀ ਦੇ ਪੁੱਤ ਖੁਦ ਨੂੰ ਕਹਿੰਦੇ ਸੀ, ਇਸ ਪੰਜਾਬ ਦੇ ਪੁੱਤ, ਪੰਜਾਬ ਦੇ ਪੁੱਤ ਪੰਜਾਬੀਆਂ ਨਾਲ ਇੱਦਾਂ ਨਹੀਂ ਕਰਦੇ ਹੁੰਦੇ। ਇੰਨਾ ਧੱਕਾ ਨਾ ਕਰੋ, ਇੰਨਾ ਧੱਕਾ ਜਾਇਜ਼ ਨਹੀਂ ਹੈ। ਇਹ ਪੰਜਾਬ ਹੈ, ਇਹ ਤਾਂ ਮੁਗਲਾਂ ਤੋਂ ਨਹੀਂ ਦਬਿਆ, ਇਹ ਤਾਂ ਮੁਗਲਾਂ ਅੰਗਰੇਜ਼ਾਂ ਤੋਂ ਨਹੀਂ ਦਬਿਆ। ਇੱਥੇ ਤਾਂ ਮਹਾਨ ਯੋਧੇ ਬਾਬਾ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ, ਮਹਾਨ ਮਹਾਨ ਬਾਬਾ ਬਘੇਲ ਸਿੰਘ ਵਰਗੇ ਯੋਧੇ ਹੋਏ ਨੇ। ਇਹ ਇੱਥੇ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖਿਆ, ਸਾਡੇ ਪੁਰਖਿਆਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਨਿੱਘ ਮਾਣਿਆ। ਸੋ ਤੁਸੀਂ ਉਹਨਾਂ ਦੇ 1% ਵੀ, 1 -1 ਵੀ ਕਰ ਜਾਓ ਨਾ, ਤਾਂ ਇਹ ਹੋ ਜੂ ਵੀ ਪੰਜਾਬ 'ਚ ਬਹੁਤ ਕੰਮ ਹੋ ਗਿਆ। ਸ਼ਾਸਕ ਦਾ ਕੰਮ ਹੁੰਦਾ ਚੰਗੇ ਸ਼ਾਸਕ ਦਾ ਪ੍ਰਜਾ ਨੂੰ ਖੁਸ਼ ਰੱਖਣਾ, ਪ੍ਰਜਾ ਨੂੰ ਡਰਾਉਣਾ ਧਮਕਾਉਣਾ ਨਹੀਂ।
ਪਰ ਜਿਸ ਤਰ੍ਹਾਂ ਉਹ ਨੌਕਰੀਆਂ ਦੀ ਗੱਲ ਕਰ ਰਹੇ, ਨੌਜਵਾਨ ਨੌਕਰੀਆਂ ਦੇਵਾਂਗੇ ਇੱਥੇ ਅਸੀਂ, ਹੈਂ, ਬਹੁਤ ਗੱਲਾਂ ਕਰ ਰਹੇ ਨੇ, ਕੀ ਉਹ ਗੱਲਾਂ ਫੇਕ ਨੇ ਜਾਂ ਤੁਹਾਨੂੰ ਲੱਗਦਾ ਵੀ ਉਹ ਚੀਜ਼ ਜਿਹੜੀ ਨੌਜਵਾਨਾਂ ਦੇ ਪ੍ਰਤੀ ਸੋਚ ਰਹੇ ਭਗਵੰਤ ਮਾਨ ਵੀ ਉਹ ਹੁਣ ਜੇ ਪ੍ਰੋਟੈਸਟ ਕਰਨ ਜਾ ਰਹੇ ਨੌਜਵਾਨ ਜਾਂ ਭਾਨੇ ਦੇ ਹੱਕ ਵਿੱਚ ਜਾ ਰਹੇ ਜਾਂ ਕੋਈ ਵੀ ਪ੍ਰੋਟੈਸਟ ਲਾ ਲਓ, ਐ ਨਹੀਂ ਵੀ ਭਾਨੇ ਦੇ ਹੱਕ ਕਿਸੇ ਤਰ੍ਹਾਂ ਦਾ ਵੀ ਉਹਨਾਂ ਨੂੰ ਰੋਕ ਦਿੱਤਾ ਜਾਂਦਾ, ਤਾਂ ਫਿਰ ਨੌਜਵਾਨ ਕੀ ਕਰੂ?
ਬਿਲਕੁਲ, ਕਿਹੜੇ ਉਹੀ ਹੈ ਨਾ, ਕਿਹਨੂੰ ਨੌਕਰੀਆਂ ਦਿੱਤੀਆਂ? ਜਾ ਕੇ ਤੁਸੀਂ ਪੁੱਛੋ ਤਾਂ ਸਹੀ, ਉਹ ਕਹਿੰਦੇ ਬਾਅਦ 'ਚ ਪੈਨਸ਼ਨ ਨਹੀਂ ਮਿਲਣੀ, ਐ ਨਹੀਂ ਹੋਣਾ। ਜਿਹੜੀ ਕਿ ਪ੍ਰਚਾਰ, ਕੂੜ ਪ੍ਰਚਾਰ ਕੀਤਾ ਜਾ ਰਿਹਾ। ਆਪਾਂ ਚੰਨੀ ਹੁਰੀ ਆਏ ਸੀ ਮੁੱਖ ਮੰਤਰੀ, ਚੰਨੀ ਹੋਰਾਂ ਨੂੰ ਲੋਕ ਮਖੌਲ ਕਰਦੇ ਸੀ, ਪਰ ਉਸ ਬੰਦੇ ਨੂੰ ਮੈਂ ਆਹ ਸਾਡੇ ਨਾਨਕਸਰ 4 ਕਿਲੋਮੀਟਰ ਤੇ ਆ, ਮੈਂ ਉੱਥੇ ਜਾ ਕੇ ਪੁੱਛ ਲਿਆ ਸੀ ਵੀ ਮੁੱਖ ਮੰਤਰੀ ਸਾਹਿਬ ਚਿੱਟਾ ਬੰਦ ਕਦੋਂ ਹੋਊਗਾ? ਅੱਜ ਵੀ ਉਹ ਲਾਈਵ ਮੇਰਾ ਇਹਦੇ ਤੇ ਪਿਆ ਹੈ ਸੋਸ਼ਲ ਮੀਡੀਆ ਤੇ, ਤਾਂ ਉਹਨਾਂ ਨੇ ਜਵਾਬ ਦਿੱਤਾ ਸੀ। ਤੇ ਇਹਨਾਂ ਕੋਲੇ ਕਿਸੇ ਪੱਤਰਕਾਰ ਨੇ ਤਾਂ ਕੀ ਜਾਣਾ, ਇਹ ਤਾਂ ਪੱਤਰਕਾਰਾਂ ਨੂੰ ਅੰਦਰ ਕਰਨ ਲੱਗ ਗਏ। ਸਾਡੇ ਵਰਗੇ ਜਿਹੜੇ ਸਮਾਜ ਦੇ ਬੋਲਦੇ ਆ, ਸਮਾਜਿਕ ਕਾਰਕੁਨ ਆਪਦੇ ਨੂੰ ਕਹਾਉਂਦੇ ਆ, ਉਹਨਾਂ ਨੂੰ ਅੰਦਰ ਕਰਨ ਲੱਗ ਗਏ, ਐਡੇ ਐਡੇ ਕਿਸਾਨ ਆਗੂ ਅੰਦਰ ਕਰਨ ਲੱਗ ਗਏ। ਇਹ ਯਾਰ ਇਹ ਹੱਲ ਨਹੀਂ ਹੈ, ਇਹ ਡੈਮੋਕ੍ਰੇਸੀ ਨਹੀਂ ਹੈ। ਡੈਮੋਕ੍ਰੇਸੀ ਦਾ ਮਤਲਬ ਤੁਸੀਂ ਅਣ ਐਲਾਨੀ ਐਮਰਜੈਂਸੀ ਲਾ ਰਹੇ ਹੋ। 1975 ਦੇ ਵਿੱਚ ਲੱਗੀ ਸੀ ਲਾਸਟ ਵਾਰ, ਤਾਂ ਉਹ ਹਾਲਾਤ ਬਣਾਉਣਾ ਚਾਹੁੰਦੇ ਹੋ, ਜਾਂ ਫਿਰ ਤੁਸੀਂ ਪੁਲਿਸ ਸੂਬਾ ਪੁਲਿਸ ਰਾਜ ਕਰਨਾ ਚਾਹੁੰਦੇ ਹੋ, ਜਿੱਦਾਂ 90 ਦੇ ਦਹਾਕੇ 'ਚ ਸਾਡੇ ਨੌਜਵਾਨਾਂ ਦੀਆਂ ਜਿਹੜੀਆਂ ਜੋ ਹਸ਼ਰ ਹੋਇਆ, ਤੁਸੀਂ ਉਹ ਕਰਨਾ ਚਾਹੁੰਦੇ ਹੋ?
ਜਿਵੇਂ ਉਹਨਾਂ ਨੇ ਕਿਹਾ ਸੀ ਵੀ ਸੱਤਾ ਤੋਂ ਆਉਣ ਤੋਂ ਪਹਿਲਾਂ ਕਹਿੰਦੇ ਵੀ ਧਰਨੇ ਨਹੀਂ ਲੱਗਣਗੇ, ਵੀ ਬਿਲਕੁਲ ਧਰਨੇ ਖਤਮ ਹੋ ਜਾਣਗੇ, ਅੱਜ ਧਰਨੇ ਲੱਗ ਰਹੇ ਨੇ।
ਦੇਖੋ, ਬਿਆਨ ਹੋਰ ਹੁੰਦੇ ਨੇ, ਸਿਆਸੀ ਬਿਆਨ, ਇਹਨਾਂ ਦੇ ਬਿਆਨ ਧਰਨੇ ਲੱਗਣਗੇ। ਅੱਜ ਤਾਂ ਹਰ ਇੱਕ ਪੰਜਾਬੀ ਸਤਾਇਆ ਖੜਾ। ਤੁਸੀਂ ਕਿਸੇ ਬਿਜਲੀ ਵਾਲੇ ਤੋਂ ਗੱਲ ਕਰ ਲਓ, ਪ੍ਰਾਈਵੇਟ ਬੱਸ ਵਾਲੇ ਤੋਂ, ਸਰਕਾਰੀ ਬੱਸਾਂ ਵਾਲੇ ਕੋਲ ਚਲੇ ਜਾਓ, ਆਹ ਪੁਲਿਸ ਵਾਲੇ ਬੈਠੇ ਨੇ, ਲੈ ਇਹਨਾਂ ਨੂੰ ਪੁੱਛ ਲਓ ਕਿੰਨੀ ਔਖੀ ਜ਼ਿੰਦਗੀ ਹੈ। ਥਾਣੇ 'ਚ ਮੁਲਾਜ਼ਮ ਹੀ ਹੈ ਨਹੀਂ। ਉਹ ਕਹਿੰਦੇ ਬਾਈ ਇੱਕ ਮੁਲਾਜ਼ਮ ਤੇ ਚਾਰ ਚਾਰ ਬੰਦਿਆਂ ਦਾ ਕੰਮ ਹੈ। ਜਿਹੜੇ ਮੁਲਾਜ਼ਮ ਨੇ ਉਹ ਆ ਜਿਹੜੇ ਫੇਸਬੁੱਕ ਤੇ ਬਹੂ ਬਹੂ ਕਰਦੇ ਨੇ, ਇਹਨਾਂ ਨੂੰ ਗਨਮੈਨ ਦੇ ਰੱਖੇ ਨੇ।
ਪਰ ਹੁਣ ਜਾਓਗੇ ਜਾਂ ਨਹੀਂ?
ਜਾਊਂਗਾ ਬਾਈ?
ਨਹੀਂ ਜਾਂਦਾ।
ਨਹੀਂ, ਦੇਖੋ ਹੁਣ ਤਾਂ ਜਿੰਨਾ ਚਿਰ ਇਹ ਬੈਠੇ ਆ, ਇਹ ਕਹਿੰਦੇ ਵੀ ਨਹੀਂ ਜਾਣਾ। ਇੱਧਰ ਆ ਅਗਲੇ ਚੌਂਕ ਤੇ ਵੀ ਖੜੇ ਆ, ਉਸ ਤੋਂ ਬਾਅਦ ਇੱਥੇ ਵੀ ਖੜੇ ਆ। ਉਹਨਾਂ ਨੂੰ ਪਤਾ ਵੀ ਹੁਣ ਮੈਂ ਇੱਥੇ ਬੈਠਾ ਆ, ਚਾਰ ਦਰਾਂ 'ਚ ਬੈਠੇ ਨੇ। ਹੁਣ ਤਾਂ ਇਹਨਾਂ ਨੇ ਜਿੰਨਾ ਸਮਾਂ ਨਹੀਂ ਜਾਣ ਦਿੰਦੇ ਤਾਂ ਉਹਨਾਂ ਨੇ ਇਹਨਾਂ ਨੂੰ ਹੁਣ ਕੋਆਪਰੇਟ ਹੀ ਕਰਾਂਗੇ, ਹੋਰ ਕੀ ਕਰ ਸਕਦੇ ਹਾਂ।
ਕਿਵੇਂ ਦੇਖਦੇ ਹੋ ਭਾਨੇ ਤੇ ਜੋ ਕੇਸ ਪਾਏ ਜਾ ਰਹੇ ਨੇ, ਵੀ ਕੇਸ ਕਿਉਂ ਪਾਏ ਜਾ ਰਹੇ ਨੇ?
ਸਿਆਸੀ ਬਦਲਾਖੋਰੀ ਨਜਾਇਜ਼ ਤੌਰ ਤੇ, ਮੈਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਆ ਰਹੀ ਵੀ ਇਹ ਗੱਲ ਕੋਈ ਤੁਕ ਹੀ ਨਹੀਂ ਬਣਦੀ। ਪੂਰੇ ਪੰਜਾਬ ਨਹੀਂ, ਪੂਰੀ ਦੁਨੀਆ ਦੇ ਪੰਜਾਬੀ ਇਹ ਨਹੀਂ ਮੰਨਣਗੇ ਵੀ ਕਦੇ ਭਾਨਾ ਚੈਨੀ ਲਾ ਸਕਦਾ, 10,000 ਰੁਪਇਆ ਲਾ ਸਕਦਾ। ਭਾਨੇ ਦੇ ਇੱਕ ਪਰਚੇ ਤੋਂ ਜਿਹੜੇ ਚਾਰ ਕੀਤੇ ਗਏ ਨੇ, ਇਹ ਸਰਾਸਰ ਧੱਕਾ ਹੈ। ਜੇ ਮੁੱਖ ਮੰਤਰੀ ਸਾਹਿਬ ਹੋਰਾਂ ਦੀ ਉਹਨਾਂ ਨਾਲ ਕੋਈ ਪਰਸਨਲ ਹੈ ਤਾਂ ਉਹ ਆਪਸ ਦੇ ਵਿੱਚ ਪਰਸਨਲੀ ਤੌਰ ਤੇ ਨਜਿੱਠੀ ਜਾ ਸਕਦੀ ਹੈ। ਯਾਰ ਇੱਦਾਂ ਇੱਕ ਬੰਦੇ ਨੂੰ ਬਦਨਾਮ ਕਰਕੇ ਉਹਦੇ ਤੇ ਪਰਚੇ ਤੇ ਪਰਚਾ ਦੇ ਕੇ ਉਹਦੀ ਸਾਖ ਨੂੰ ਢਾਹ ਲਾਉਣ ਦੇ ਲਈ ਨਹੀਂ ਕੀਤੀ ਜਾ ਰਹੀ। ਖਾਸ ਗੱਲ ਕੀ ਹੈ ਕਿ ਗੱਲ ਭਾਨਾ ਸਿੱਧੂ ਦੀ ਨਹੀਂ ਹੈ, ਗੱਲ ਹੈ ਜ਼ਬਰ ਦੀ, ਜ਼ੁਲਮ ਦੀ, ਸਿਆਸੀ ਬਦਲਾਖੋਰੀ ਦੀ, ਜਾਂ ਤੁਸੀਂ ਕਹਿ ਲਓ ਲੋਕਾਂ ਦੇ ਵਿਚਾਰਾਂ ਦੀ ਆਜ਼ਾਦੀ ਨੂੰ ਬੰਦ ਕਰਨ ਦੀ, ਬੋਲਣ ਦੀ ਆਜ਼ਾਦੀ ਨੂੰ ਖਤਮ ਕਰਨ ਦੀ, ਸਾਡੀਆਂ ਸੰਘੀਆਂ ਕੁੱਟਣ ਦੀ ਗੱਲ ਇਹ ਹੈ। ਸ਼ਰੇਆਮ ਤੌਰ ਤੇ ਭਾਨੇ ਸਿੱਧੂ ਜਾਂ ਕੋਈ ਹੋਰ ਬੰਦਾ ਹੁੰਦਾ ਤਾਂ ਵੀ ਸ਼ਾਇਦ ਇਹੀ ਅਸੀਂ ਐਂ ਕਹਿੰਦੇ ਵੀ ਯਾਰ ਕਿਉਂ ਤੁਸੀਂ ਉਹਦੇ ਨਾਲ ਇੰਨਾ ਧੱਕਾ ਕਰ ਰਹੇ ਹੋ, ਉਹਦੇ ਤੇ ਉਹਦੀ ਜਗ੍ਹਾ ਊੜਾ ਐੜਾ ਐੜੀ ਕੋਈ ਵੀ ਤੁਸੀਂ ਮੈਂ ਕੋਈ ਵੀ ਹੋ ਸਕਦੇ ਸੀ। ਇਹ ਆਪਣਾ ਜ਼ਬਰ ਤੇ ਜ਼ੁਲਮ ਦੇ ਖਿਲਾਫ ਜਿਹੜੀ ਮੇਨ ਕਾਰਵਾਈ ਹੈ।
ਇੱਕ ਅਫਵਾਹਾਂ ਹੋਰ ਵੀ ਉੱਡ ਕੇ ਆ ਰਹੀਆਂ ਭਾਨਾ ਸਿੱਧੂ ਦੇ ਬਰਖਲਾਫ, ਉਹ ਕਹਿੰਦੇ ਵੀ ਜਿਵੇਂ ਲੱਖਾ ਸਿਧਾਣਾ ਜੀ ਲਾ ਲਓ ਜਾਂ ਹੋਰ ਉਹਦੇ ਸਮਰਥਕ ਨੇ, ਵੀ ਆਉਣ ਵਾਲੇ ਸਮੇਂ ਦੇ ਵਿੱਚ ਭਾਨਾ ਸਿੱਧੂ ਨੂੰ ਯੂਜ਼ ਕਰਕੇ ਉਹਨਾਂ ਨੂੰ ਵੋਟਾਂ ਦੇ ਵਿੱਚ ਖੜਾ ਕੀਤਾ ਜਾਵੇਗਾ ਤਾਂ ਕਿ ਨੌਜਵਾਨ ਮੁੰਡਿਆਂ ਨੂੰ ਉਹਨਾਂ ਨਾਲ ਜੋੜਿਆ ਜਾ ਰਿਹਾ। ਇਹ ਕਿੰਨੀ ਕੁ ਸੱਚਾਈ ਹੈ?
ਇਹ ਗੱਲ ਤਾਂ ਅੱਜ ਦੀ ਹੈ ਨਾ, ਭਾਨੇ ਦੇ 10-12 ਦਿਨ ਹੋਏ ਹੋਣੇ ਆ। ਲੱਖੇ ਨੂੰ ਐਲਾਨ ਕੀਤੇ ਨੂੰ ਬਠਿੰਡੇ ਤੋਂ ਮੇਰਾ ਖਿਆਲ 2 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਹੋਊਗਾ ਵੀ ਮੈਂ ਬਠਿੰਡਾ ਤੋਂ MP ਦੀ ਚੋਣ ਲੜਨੀ ਲੜਨੀ ਹੈ। ਚਲੋ ਉਹਦੇ ਵਿੱਚ ਅਸੀਂ ਕਈ ਉਹਦੇ ਵਿੱਚ ਸਹਿਮਤ ਵੀ ਸੀਗੇ ਤੇ ਅਸਹਿਮਤੀ ਤਾਂ ਹੁੰਦੀ ਹੁੰਦੀ ਹੈ ਜਦੋਂ ਆਪਸ ਵਿੱਚ ਗਰੁੱਪ ਹੁੰਦਾ ਵੀ ਨਹੀਂ। ਉਹ ਕਹਿੰਦਾ ਵੀ ਮੈਂ ਲੜਨੀ ਹੈ, ਐਲਾਨ ਕਰਕੇ ਆ ਪੰਜਾਬ ਬਚਾਓ ਯਾਤਰਾ ਵੀ ਜਿਹੜੀ ਚੱਲ ਰਹੀ ਸੀ ਉਹ ਬਠਿੰਡਾ ਵਾਲੇ ਪਿੰਡਾਂ ਦੇ ਵਿੱਚ, ਤਾਂ ਫੇਰ ਉਹਨੂੰ ਕਿਵੇਂ ਵਰਤਿਆ ਗਿਆ ਉਹ ਤਾਂ ਬਾਅਦ ਦੀ ਗੱਲ ਹੈ। ਇਹ ਤਾਂ ਬਾਅਦ ਚ ਆਉਂਦਾ, ਭਾਨਾ ਤਾਂ 10 ਦਿਨ ਪਹਿਲਾਂ ਅਰੈਸਟ ਹੁੰਦਾ, ਇਹ 2 ਮਹੀਨੇ ਪਹਿਲਾਂ ਜਿਹੜਾ ਸੀਗਾ ਇਹ ਸ਼ੁਰੂ ਹੋ ਗਿਆ ਸੀ। ਹਾਂ, ਜਦੋਂ ਯਾਤਰਾ ਦੇ 5-7 ਦਿਨ ਹੋਏ ਤਾਂ ਉਸ ਤੋਂ ਬਾਅਦ ਭਾਨੇ ਤੇ ਪਰਚਾ ਪਾਉਣਾ ਸ਼ੁਰੂ ਕਰ ਦਿੱਤਾ। ਇਹ ਸਰਾਸਰ ਗਲਤ ਨੇ, ਸੋਸ਼ਲ ਮੀਡੀਆ ਦੀਆਂ ਬਣਾਈਆਂ ਹੋਈਆਂ ਗੱਲਾਂ ਨੇ, ਅਫਵਾਹਾਂ, ਕੋਰੀਆਂ ਅਫਵਾਹਾਂ ਨੇ, ਹੋਰ ਕੋਈ ਗੱਲ ਨਹੀਂ ਲੱਭਦੀ ਤਾਂ ਫਿਰ ਉਹ ਇਹ ਗੱਲ ਕਹਿ ਦਿੰਦੇ ਨੇ ਵੀ ਇੱਦਾਂ ਜੀ ਭਾਨੇ ਨੂੰ ਇੱਦਾਂ ਕੋਈ ਕਿਸੇ ਦੇ ਕਹਿਣ ਤੇ ਯੂਜ਼ ਹੋ ਜਾਊਗਾ ਜਾਂ ਕੋਈ ਯੂਜ਼ ਕਰ ਲੂਗਾ। ਮੈਂ ਤਾਂ ਇਸ ਗੱਲ ਨੂੰ ਮੰਨਦਾ ਨਹੀਂ।
ਕਿਹੜੀ ਪਾਰਟੀ ਨਾਲ ਰਲ ਕੇ ਚੋਣ ਲੜ?
ਆਜ਼ਾਦ ਦੇਖੋ, ਪਹਿਲਾਂ ਵੀ ਜਿਹੜੀ ਪਾਰਟੀ ਸੱਤਾ 'ਚ ਬੈਠੀ ਹੈ ਇਹਦੇ ਵੱਲੋਂ ਵੀ ਬਹੁਤ ਆਫਰਾਂ ਸੀ ਆਪਣੀ 22 ਦੇ ਵਿੱਚ, ਤੇ ਦੂਜੀਆਂ ਪਾਰਟੀਆਂ ਵੱਲੋਂ ਵੀ, congress ਵੱਲੋਂ ਉਪ ਮੁੱਖ ਮੰਤਰੀ ਰਹੇ ਜਿਹੜੇ, ਉਹਦਾ ਵੀ ਲੱਖਾ ਸਿੰਘ ਨੂੰ ਫੋਨ ਆਇਆ ਸੀ ਵੀ ਆ ਜਾ ਭਾਈ ਤੂੰ ਮੁੰਡਿਆ ਕੰਮ ਕਰਨ ਵਾਲਾ। ਉਹ ਕਹਿੰਦਾ ਵੀ ਨਹੀਂ, ਮੈਂ ਪੰਜਾਬ ਲੁੱਟਣ ਕੁੱਟਣ ਵਾਲਾ ਨਹੀਂ ਜਾਵਾਂਗਾ, ਆਜ਼ਾਦ ਲੜਾਂਗਾ, ਲੋਕਾਂ ਦਾ ਵੋਟ ਮਿਲੇ ਨਾ ਮਿਲੇ ਉਹ ਬਾਅਦ ਦੀ ਗੱਲ ਹੈ। ਆਜ਼ਾਦ ਇਸ ਵਾਰ ਵੀ ਬਠਿੰਡਾ MP ਲੱਖਾ ਸਿੰਘ ਸਿਧਾਣਾ ਆਜ਼ਾਦ ਲੜਨਗੇ।
ਤੁਹਾਡਾ ਵੀ ਇਰਾਦਾ ਚੋਣ ਲੜਨ ਦਾ?
ਨਹੀਂ ਬਾਈ, ਕੋਈ ਇਰਾਦਾ ਨਹੀਂ, ਕੋਈ ਵੀ ਇਰਾਦਾ ਨਹੀਂ, ਇਹ ਬਿਲਕੁਲ।
ਸੋਚ ਲਿਆ ਹੋਵੇ, ਕੀ ਪਤਾ ਵੀ ਇਹ ਲੱਖੇ ਹੀ ਲੜ ਰਹੇ ਵੀ।
ਨਾ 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 ਬਾਈ ਨਾ, ਬਿਲਕੁਲ ਇਹ ਗੱਲ ਗਲਤ ਹੈ ਬਿਲਕੁਲ। ਹਾਂ, ਉਹਦਾ ਸਾਥ ਦੇਣ ਜ਼ਰੂਰ ਜਾਵਾਂਗੇ ਜਿੱਥੇ ਉਹ ਕਹੂਗਾ ਸਾਡਾ ਭਾਈ ਹੈ ਵੱਡਾ, ਤੇ ਉਹਦੇ ਨਾਲ ਡਟ ਕੇ ਖੜਾਂਗੇ।
ਹੁਣ ਤੁਸੀਂ ਜਿਵੇਂ ਤੁਹਾਨੂੰ ਬਾਹਰ ਤਾਂ ਜਾਣ ਦਿੱਤਾ ਨਹੀਂ ਜਾ ਰਿਹਾ, ਉਹ ਤੋਂ ਬਾਅਦ ਪ੍ਰੋਟੈਸਟ ਵੀ ਖਤਮ ਹੋ ਜਾਏਗਾ, ਕੀ ਉਹ ਤੋਂ ਬਾਅਦ ਵੀ ਜਾਓਗੇ?
ਫਿਰ ਉਹ ਤੋਂ ਬਾਅਦ ਦੇਖਦੇ ਹਾਂ ਕੀ ਬਾਈ ਸਲਾਹ ਬਣਦੀ ਹੈ, ਜਿਹੜੇ 11 ਮੈਂਬਰੀ ਕਮੇਟੀ ਹੈ ਜਾਂ ਸੰਯੁਕਤ ਕਿਸਾਨ ਮੋਰਚਾ ਹੈ, ਤੇ ਜਦੋਂ ਇਹ ਆਪਸ ਵਿੱਚ ਬਹਿੰਦੇ ਨੇ, ਕੀ ਇਹ ਕਰਦੇ ਨੇ, ਕਿਹੜੀ ਤਰੀਕ ਦਿੰਦੇ ਨੇ, ਕਿਸ ਦਿਨ ਦਾ ਪ੍ਰੋਟੈਸਟ ਕਰਦੇ ਨੇ। ਅੱਗੋਂ ਹੁਣ ਇਹ ਤਾਂ ਹੌਲੀ ਹੌਲੀ ਸ਼ਾਮ ਤੱਕ ਜਿਵੇਂ ਦਿਨ ਢਲੂਗਾ ਤੇ ਉਵੇਂ ਉਵੇਂ ਪਤਾ ਲੱਗੂਗਾ, ਫਿਰ ਜਿਵੇਂ ਇਹ ਕਹਿਣਗੇ ਉਵੇਂ ਡਟ ਕੇ ਅਗਲੀ ਵਾਰ ਕਰਾਂਗੇ ਜੀ।
ਸਿਮਰਨਜੀਤ ਸਿੰਘ ਮਾਨ ਨੂੰ ਵੀ ਬੰਦ ਘਰ 'ਚ ਹੀ ਅਰੈਸਟ ਕਰ ਰੱਖਿਆ ਵਾ, ਕੀ ਉਹਨਾਂ ਨਾਲ ਗੱਲਬਾਤ ਹੋਈ ਕੋਈ ਜਾਂ ਅੱਗੇ ਤੋਂ ਕੋਈ ਹੋਰ ਪਲਾਨ ਹੈ ਤੁਹਾਡਾ?
ਨਹੀਂ, ਉਹਨਾਂ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋਈ, ਕਿਉਂਕਿ ਦੇਖੋ ਉਹ ਤਾਂ ਇੱਕ ਮੌਜੂਦਾ MP ਨੇ, ਠੀਕ ਹੈ, ਹੱਕ ਸੱਚ ਲਈ ਖੜ੍ਹ ਜਾਂਦੇ ਨੇ ਸਾਡੇ ਨਾਲ ਵੀ ਹਾਂ ਭਾਈ, ਕਿਸੇ ਨਾਲ ਵੀ, ਸਾਡੇ ਨਾਲ ਨਹੀਂ ਮੈਂ ਗੱਲ ਕਰਾਂ, ਜਿਵੇਂ ਸੁਖਪਾਲ ਖਹਿਰਾ ਦੂਜੀ ਪਾਰਟੀ ਤੋਂ ਨੇ, congress ਤੋਂ ਨੇ, ਚਰਨਜੀਤ ਚੰਨੀ ਹੋਰੀ CM ਰਹੇ ਨੇ, ਜਦ ਕਿ ਭਾਨੇ ਨੇ ਉਹਨਾਂ ਨੂੰ ਸਵਾਲ ਹੀ ਪੁੱਛੇ ਸੀ ਰੋਕ ਕੇ, ਪਰ ਅੱਜ ਚੰਨੀ ਹੋਰੀ ਆਏ ਵੇ ਨੇ ਰਾਹ 'ਚ ਥਾਣੇ 'ਚ ਫੜ ਲਿਆ। ਗੱਲ ਇੱਥੇ ਜ਼ਬਰ ਤੇ ਜ਼ੁਲਮ ਦੀ ਹੈ, ਹਨਾ। ਅਕਾਲੀ ਦਲ ਵੱਲੋਂ ਉਸ ਦਿਨ ਝੁੰਦਾ ਸਾਹਿਬ ਸਾਬਕਾ MLA ਉਹ ਬੈਠੇ ਸੀ, ਹੋਰ ਬੜੇ ਨੌਜਵਾਨ ਜਿਹੜੇ ਅਕਾਲੀਆਂ ਦੇ ਵੀ ਬੈਠੇ ਸੀ, bjp, ਤੁਸੀਂ ਇਹ ਦੇਖੋ bjp ਤੋਂ ਵੀ ਕੁਛ ਲੋਕ ਬੈਠੇ ਸੀ, ਤੇ ਖਾਸ ਗੱਲ ਆਮ ਆਦਮੀ ਪਾਰਟੀ ਦਾ ਜਿਹੜਾ ਯੂਥ ਹੈ ਉਹ ਵੀ ਉਸ ਦਿਨ ਭਾਨੇ ਦੇ ਨਾਲ ਉਹਦੀ ਰੈਲੀ ਦੇ ਵਿੱਚ ਕੋਟ ਦੇ ਡਟ ਕੇ ਬੈਠਾ ਸੀ ਵੀ ਨਹੀਂ ਯਾਰ ਇੱਥੇ ਅਸੀਂ ਤੁਹਾਡੇ ਨਾਲ ਆ, ਇੱਥੇ ਅਸੀਂ ਤੁਹਾਡਾ ਸਮਰਥਨ ਕਰਦੇ ਹਾਂ। ਇਸ ਲਈ ਇਹ ਕਿਸੇ ਇੱਕ ਬੰਦੇ ਦਾ ਨਹੀਂ ਹੈ, ਇਹ ਇੱਕ ਲੋਕ ਰੋਹ ਹੈ, ਲੋਕਾਂ ਦਾ ਰੋਹ ਹੈ ਵੀ ਯਾਰ ਮੁੱਖ ਮੰਤਰੀ ਹੋਰਾਂ ਨੇ ਜਾਂ ਪੰਜਾਬ ਸਰਕਾਰ ਨੇ ਕੁਛ ਕੀਤਾ ਨਹੀਂ, ਕਿਵੇਂ ਅਸੀਂ ਇਸ ਨੂੰ ਇਹਨਾਂ ਤੋਂ ਨਿਜਾਤ ਪਾਈਏ। ਇਸ ਲਈ ਲੋਕ ਸਾਰੇ ਇਕੱਠੇ ਹੋ ਕੇ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਨਿਕਲੇ ਨੇ।
ਤੁਹਾਨੂੰ ਲੱਗਦਾ ਵੀ ਹੁਣ ਆਉਣ ਵਾਲੀਆਂ ਚੋਣਾਂ ਦੇ ਵਿੱਚ ਆਮ ਆਦਮੀ ਨੂੰ ਇਸ ਚੀਜ਼ ਦਾ ਅਸਰ ਦਿਖੇਗਾ?
ਤੁਹਾਨੂੰ ਇਹ ਬਿਲਕੁਲ ਤੁਹਾਨੂੰ ਲੱਗ ਰਿਹਾ, ਮੈਨੂੰ ਤਾਂ ਲੱਗ ਰਿਹਾ ਬਹੁਤ ਅਸਰ ਪਊਗਾ ਇਹਨਾਂ ਨੂੰ ਤਾਂ। ਜੋ ਹਾਲਾਤ ਚੱਲ ਰਹੇ ਨੇ, ਲੋਕ ਨਾ ਖੁਸ਼ ਨੇ, ਲੋਕ ਗਾਲਾਂ, ਤੁਸੀਂ ਸੋਸ਼ਲ ਮੀਡੀਆ ਖੋਲ੍ਹ ਕੇ ਦੇਖੋ ਕਿੰਨਾ ਕਹਿ ਰਹੇ ਨੇ ਮੁੱਖ ਮੰਤਰੀ ਨੂੰ। ਮੈਨੂੰ ਸਮਝ ਨਹੀਂ ਆ ਰਹੀ ਉਹਨਾਂ ਨੂੰ ਕੀ ਕੌਣ ਸਲਾਹਾਂ ਦੇ ਰਿਹਾ, ਜਦੋਂ ਪਤਾ ਵੀ ਇੰਨੀ ਆਪਣੀ ਜਿਹੜੀ ਬਦਖੋਈ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਫਿਰ ਉਹ ਕਿਉਂ ਪਿੱਛੇ ਨਹੀਂ ਹਟ ਰਿਹਾ ਜਾਂ ਕਿਉਂ ਬਾਰ-ਬਾਰ ਇੱਦਾਂ ਦੇ ਕਦਮ ਚੁੱਕ ਰਹੇ ਨੇ, ਇਹ ਮੇਰੀ ਸਮਝ ਤੋਂ ਪਰੇ ਹੈ ਗੱਲ।
ਸੋ ਦਰਸ਼ਕੋ, ਇਹ ਸਨ ਸੁੱਖ ਜਗਰਾਂਓ, ਜਿਨ੍ਹਾਂ ਨੇ ਅੱਜ ਸੰਗਰੂਰ ਵਿਖੇ ਭਾਨਾ ਸਿੱਧੂ ਦੇ ਹੱਕ ਵਿੱਚ ਜਾਣਾ ਸੀ, ਪਰ ਉਹਨਾਂ ਨੂੰ ਘਰ ਦੇ ਵਿੱਚ ਹੀ ਅਰੈਸਟ ਕੀਤਾ ਹੋਇਆ ਵਾ, ਬਾਹਰ ਨਹੀਂ ਜਾਣ ਦਿੱਤਾ ਹੈ। ਅਸੀਂ ਦੇਖਿਆ ਕਿ ਬਾਹਰ ਵੀ ਪੁਲਿਸ ਲੱਗੀ ਹੋਈ ਆ। ਹੁਣ ਇਹ ਪੁਲਿਸ ਕਿੰਨਾ ਚਿਰ ਖੜੀ ਰਹੇਗੀ ਜਾਂ ਭਾਨਾ ਸਿੱਧੂ ਦੇ ਹੱਕ ਵਿੱਚ ਸੁੱਖ ਜਗਰਾਂਓ ਨੂੰ ਜਾਣ ਦਿੱਤਾ ਜਾਵੇਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਦੇਖਦੇ ਰਹੋ prime uday, ਜਸਵਿੰਦਰ ਸਿੰਘ ਡਾਂਗੀਆਂ ਦੇ ਨਾਲ।